ਬੰਨਾਰਕਬਾ ਸਾਰੇ ਮੈਨੇਜਮੈਂਟ ਨੂੰ ਔਰ ਕਾਲਜ ਫੈਸਟੀਵਲ ਸਭਾਂ ਨੂੰ ਸਤਿ ਸ੍ਰੀ ਅਕਾਲ ਕਿਉਂਕਿ ਖੇਤੀ ਜਿਵਕ ਮੇਲਾ ਜਿਹੜਾ ਬਰਨਾਲੇ ਦਾ ਜਿਹੜਾ ਯੂਥ ਫੈਸਟੀਵਲ ਹੈ ਨਾ ਸਾਰੇ ਪੰਜਾਬ ਬੜਾ ਮਸ਼ਹੂਰ ਹੁੰਦਾ ਹੈ ਕਿਉਂਕਿ ਇੱਥੇ ਭੰਗੜੇ ਦੇ ਜਿੱਡੇੜੀਆਂ ਔਰ ਪਾਕਿਸਤਾਨੀ ਬੈਟਮਾਂ ਦੇ ਪਰਫਾਰਮਸ ਮੁਕਾਬਲੇ ਹੁੰਦੇ ਆ ਤਾਂ ਮੈਂ ਵੀ ਇੱਥੇ ਬਣ ਕੇ ਗਿਆ ਜੀ ਯੂਥ ਫੈਸਟੀਵਲ ਇਸ ਸਾਲ ਇੱਥੇ ਮਿਲਾਇਆ ਔਰ ਮੈਂ ਵੀ ਜਿੱਤਿਆ ਇੱਥੇ ਸੋ ਮੈਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਆ ਕੇ ਬਹੁਤ ਸਾਰੇ ਮੈਨੇਜਮੈਂਟ ਆ ਜੀ ਔਰ ਬਹੁਤ ਸਾਰੇ ਕਾਲਜ ਨੇ ਸਾਰਾ ਸਜਾਇਆ ਹੋਇਆ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਬਾਦ ਥੈਂਕ ਯੂ ਸੋ ਮਾਚੀ ਦਾਦਾ ਦਾ ਰੋਸ ਪੰਜਾਬੀ ਯੂਨੀਵਰਸਿਟੀ ਤੋਂ ਆਉਂਦੀ ਹੈ ਇਸੀ ਕਾਲਜ ਤੋਂ ਆਉਂਦਾ ਹੈ ਅਗਦਾ ਵੀ ਨਵੇਂ ਬੱਚਿਆਂ ਨੂੰ ਤੁਹਾਨੂੰ ਮੌਕਾ ਮਿਲਿਆ ਹੋਰ ਬੱਚਿਆਂ ਲਈ ਚੰਗੇ ਮੌਕੇ ਮਿਲਦੇ ਦੇਖੋ ਮੌਕੇ ਮਿਲਦੇ ਆ ਪਰ ਮੌਕੇ ਨੂੰ ਸੰਭਾਲਣਾ ਸਾਡੇ ਹੱਥਾਂ ਵਿੱਚ ਮਿਹਨਤ ਕਰਕੇ ਜਾਈਏਗਾ ਨਾ ਕਦੇ ਵੀ ਇਹ ਨਹੀਂ ਹੁੰਦਾ ਵੀ ਅਸੀਂ ਫਸਟ ਆ ਗਏ ਸੈਕੰਡ ਆ ਗਏ ਥਰਡ ਆ ਗਏ ਇਹ ਮੈਟਰ ਨਹੀਂ ਕਰਦਾ ਤੁਹਾਡਾ ਜਿਹੜਾ ਸਕਿੱਲ ਆ ਨਾ ਤੁਹਾਡਾ ਜਿਹੜਾ ਅੰਦਰ ਜਿਹੜਾ ਭਰਿਆ ਦਾ ਹੈ ਭੰਗੜੇ ਨਾਲ ਗਾਉਣ ਨਾਲ ਬੋਲੀਆਂ ਨਾਲ ਹਨ ਤੁਸੀਂ ਉਹ ਹੌਲੀ-ਹੌਲੀ ਹੌਲੀ-ਹੌਲੀ ਜਿੰਨਾ ਟਾਈਮ ਹੈ ਨਾ ਮਾਰਗ ਨੇ ਆ ਇੱਕ ਵਾਰ ਹਾਰ ਕੇ ਨਹੀਂ ਹੋ ਜਾਂਦਾ ਬਸ ਯਾਰ ਹੁਣ ਤੇ ਗਏ ਸਮਝੋ ਦੇਖੋ ਜਦੋਂ ਆਸ ਹੀ ਕੰਮ ਸ਼ੁਰੂ ਹੋਇਆ ਕਿ ਜਿੱਤੇ ਹਾਰੇ ਜਿੱਤਣ ਵਾਲੇ ਬੰਦੇ ਦਾ ਖੜ ਜਾਂਦਾ ਹਾਰੇ ਵਾਲੇ ਬੰਦੇ ਨੂੰ ਬੜੇ ਮੌਕੇ ਮਿਲ ਜਾਂਦੇ ਇਸ ਕਰਕੇ ਹਾਰ ਆਇਆ ਬੰਦਾ ਪਹਿਲਾਂ ਜਿੱਤੇ ਆਉਂਦਾ ਸੋ ਥੈਂਕ ਯੂ ਥੈਂਕ ਯੂ ਬੜਾ ਅੱਜ ਦਾ ਪਰਫਾਰਮੈਂਸ ਬੜੀ ਵਧੀਆ ਲੱਗੀ ਸਾਡੇ ਬੱਚਿਆਂ ਨੇ ਦੀ ਬੜੀ ਚੰਗੀ ਤਿਆਰੀ ਸੀ ਇਹ ਇੱਕ ਉਹਨਾਂ ਨੇ ਬੜਾ ਵਧੀਆ ਮੰਚ ਮਿਲਿਆ ਆਪਣੀ ਕਲਾ ਦਿਖਾਉਣ ਦਾ ਤਾਂ ਜਿਹੜਾ ਸਾਰਾ ਜਿਹੜਾ ਇਥੋਂ ਦੇ ਪ੍ਰਬੰਧ ਇਥੋਂ ਦੇ ਬੱਚਿਆਂ ਦੀ ਪਰਫਾਰਮੈਂਸ ਇਥੋਂ ਦੇ ਜਿਹੜੇ ਪ੍ਰੋਫੈਸਰ ਲਕਰਾ ਸਾਹਿਬਾਨ ਨੇ ਉਹਨਾਂ ਦੀ ਜਿਹੜੀ ਸਾਰਾ ਬਹੁਤ ਆਪੀ ਸ਼ੁਕਰ ਹੈ ਅੱਛਾ ਲੱਗਦਾ ਵੀ ਇਹੋ ਜਿਹੇ ਫੈਸਟੀਵਲ ਹੋਣੇ ਚਾਹੀਦੇ ਯੂਨਿਓਰ ਸਹਿਤ ਮਿਲਦੀ ਰਹੇ ਦੇਖੋ ਬਿਲਕੁਲ ਜਿਵੇਂ ਅੱਜ ਕੱਲ ਜਿਹੜੇ ਅਸੀਂ ਜਿਹੜੇ ਸਾਡੇ ਬੱਚੇ ਆ ਮੋਬਾਈਲ ਤੇ ਜਾਂ ਟੈਲੀਵਿਜ਼ਨ ਤੇ ਇਤਨਾ ਜ਼ਿਆਦਾ ਜੁੜ ਗਏ ਤਾਂ ਅਜਿਹੇ ਸਮੇਂ ਤੇ ਜਿਹੜੇ ਹੈਗੇ ਸੱਭਿਆਚਾਰਕ ਮੇਲੇ ਨੇ ਜੇ ਸੱਭਿਆਚਾਰਕ ਪ੍ਰੋਗਰਾਮ ਨੇ ਸਾਨੂੰ ਸਾਡੇ ਬੱਚਿਆਂ ਨੂੰ ਸਾਡੇ ਵਿਰਸੇ ਨਾਲ ਜੋੜੇ ਰੱਖਣ ਦੇ ਇਹ ਬਹੁਤ ਜ਼ਰੂਰੀ ਆ ਇਹ ਟਰਾਲੇ ਹੁੰਦੇ ਰਹਿਣੇ ਚਾਹੀਦੇ ਦੇਖੋ ਜੀ ਪਹਿਲੀ ਗੱਲ ਤਾਂ ਇਹ ਹੈ ਕਿ ਮੇਰਾ ਆਪਣਾ ਇਲਾਕਾ ਉਦੋਂ ਵੱਡੀ ਗੱਲ ਇਹ ਹੈ ਕਿ ਜਿੱਥੇ ਯੂਥ ਫੈਸਟੀਵਲ ਹੋ ਰਿਹਾ ਮੈਂ ਇਸ ਕਾਲਜ ਚ ਮੈਂ ਪੜਿਆ ਵੀ ਆ ਮੈਂ ਪਲੱਸ 2 ਇੱਥੋਂ ਕੀਤੀ ਆ ਤੇ ਇਹ ਗਰਾਊਂਡ ਦੇ ਵਿੱਚ ਰੋਜ਼ਾਨਾ ਅਸੀਂ ਸ਼ਾਮ ਨੂੰ ਮੈਂ ਸਕੂਲ ਟਾਈਮ ਦੌਰਾਨ ਉਸ ਤੋਂ ਬਾਅਦ ਵੀ ਮੈਂ ਇੱਥੇ ਰੋਜ਼ ਫੁੱਟਬਾਲ ਖੇਡਦਾ ਰਿਆ ਸੋ ਬਹੁਤ ਕਹਿ ਲੋ ਵੀ ਇੱਕ ਨਿੱਜੀ ਸਾਝਾ ਸਥਾਨ ਦੇ ਨਾਲ ਤੇ ਇੱਥੇ ਯੂਥ ਫੈਸਟੀਵਲ ਹੋ ਰਿਹਾ ਸੀ ਹੋ ਹੀ ਨਹੀਂ ਸਕਦਾ ਵੀ ਇੱਥੇ ਮੈਂ ਤਾਂ ਲੱਗਦਾ ਵੀ ਜੇ ਸ਼ਰਮਾ ਜੀ ਨਾਂ ਵੀ ਬੁਲਾਉਂਦੇ ਤਾਂ ਵੀ ਅਸੀਂ ਆਉਂਦੇ ਸੋ ਬੜੀ ਖੁਸ਼ੀ ਹੈ ਮੈਂ ਪਹਿਲੇ ਦਿਨ ਵੀ ਮੁੱਖ ਮੰਤਰੀ ਸਾਹਿਬ ਦੇ ਨਾਲ ਆਇਆ ਕਿ ਉਸ ਦਿਨ ਵੀ ਪੰਗੜੇ ਦੇ ਮੁਕਾਬਲੇ ਕਿੱਦੇ ਦੇ ਮੁਕਾਬਲੇ ਜਿਹੜੇ ਆ ਉਹ ਦੇਖਣ ਨੂੰ ਮਿਲੇ ਤੇ ਅੱਜ ਵੀ ਮੈਂ ਧੰਨਵਾਦ ਕਰਦਾ ਸਾਰੀ ਸੰਸਥਾ ਦਾ ਸ਼ਰਮਾ ਜੀ ਦਾ ਜਿਨ੍ਹਾਂ ਨੇ ਅੱਜ ਵੀ ਜਦੋਂ ਫਾਈਨਲ ਜਿਹੜੀ ਪ੍ਰਾਈਜ਼ ਡਿਸਟਿਬਿਊਸ਼ਨ ਹੋ ਰਹੀ ਹੈ ਉਹਦੇ ਲਈ ਵੀ ਮੈਨੂੰ ਇੱਥੇ ਬੁਲਾਇਆ ਤੇ ਮੈਂ ਸਾਰੇ ਜਿਹੜੇ ਜਿਹੜੇ ਇਵੈਂਟਸ ਦੇ ਵਿੱਚ ਜਿਹੜੇ ਜਿਹੜੇ ਕਾਲਜ ਜਿੱਤੇ ਆ ਬੱਚੇ ਜਿੱਤੇ ਆ ਮੈਂ ਉਹਨਾਂ ਨੂੰ ਬਹੁਤ ਵਧਾਈ ਬਹੁਤ ਮੁਬਾਰਕਬਾਦ ਦਿਨਾ ਤੇ ਇਹ ਕਹੂੰਗਾ ਕਿ ਅੱਗੇ ਤੋਂ ਹੋਰ ਜਿਹੜੀ ਮਿਹਨਤ ਕਰਨ ਕਿਉਂਕਿ ਇੱਕ ਬਹੁਤ ਵੱਡਾ ਇਹ ਪਲੇਟਫਾਰਮ ਹੈ ਆਪਣੀ ਜਿਹੜੀ ਕਲਾ ਹੈਗਾ ਜਿਹੜਾ ਹਨਰ ਨੂੰ ਨਿਖਾਰਦਾ ਵੀ ਤੇ ਉਹਨੂੰ ਲੋਕਾਂ ਦੇ ਸਾਹਮਣੇ ਲੈ ਕੇ ਆਉਂਦਾ ਵੀ ਤੇ ਬਾਕੀ ਜਿਹੜੇ ਬੱਚਿਆਂ ਦੀ ਇਸ ਵਾਰ ਪੋਜੀਸ਼ਨ ਨਹੀਂ ਆਈ ਮੈਂ ਉਹਨਾਂ ਨੂੰ ਵੀ ਕਹੂੰਗਾ ਕਿ ਧੀਰੀ ਨਹੀਂ ਟਾਉਣੀ ਅਗਲੇ ਸਾਲ ਲਈ ਹੋਰ ਮਿਹਨਤ ਕਰੋ ਤਾਂ ਕਿ ਅਗਲੇ ਸਾਲ ਜਿਹੜੀ ਪੋਜੀਸ਼ਨ ਹੈ ਉਹ ਆ ਸਕੇ ਤੇ ਬਾਕੀ ਮੈਂ ਦੁਬਾਰਾ ਪਹਿਲਾਂ ਜਿੱਥੇ ਵਧਾਈ ਦੇਣਾ ਉਹਨਾਂ ਨੂੰ ਇਹ ਕਹੂੰਗਾ ਕਿ ਪਹਿਲੀ ਪੀੜੀ ਦੇ ਮੈਂਟੇਨ ਰਹਿਣ ਲਈ ਹੋਰ ਜਿਹੜੀ ਮਿਹਨਤ ਹੈ ਉਹ ਕਰਨੀ ਪੈਣੀ ਹੈ ਸੋ ਬਾਕੀ ਇਹ ਇਹਦੇ ਨਾਲ ਉਹ ਪੋਜੀਸ਼ਨal ਉਹ ਵੀ ਵੱਡੀ ਜਿਹੜੀ ਗੱਲ ਹੈ ਕਿ ਪਾਰਟਿਸਪੇਸ਼ਨ ਜਿਹੜੇ ਕਰਦੇ ਆ ਉਹ ਬੜੀ ਉਸ ਤੋਂ ਵੀ ਵੱਡੀ ਗੱਲ ਹੈ ਕਿਉਂਕਿ ਬੱਚੇ 'ਚ ਵੈਸੇ ਹੀ ਇੱਕ ਹੌਸਲਾ ਜਿਹੜਾ ਵੱਜ ਜਾਂਦਾ ਹੈ ਜਦੋਂ ਬੱਚਾ ਸਟੇਜ ਤੇ ਚੜ ਕੇ ਜਿਹੜਾ ਪਰਫਾਰਮ ਆ ਉਹ ਕਰਦਾ ਹੈਗਾ ਤੇ ਬਾਕੀ ਜਿਹੜੇ ਬੱਚੇ ਨਹੀਂ ਕਹੋ ਕਿ ਮੈਂ ਕਿਉਂਕਿ ਆਪਣੇ ਸਕੂਲ ਟਾਈਮ ਮੈਂ ਕਦੇ ਕਿਸੇ ਇਵੈਂਟ ਚ ਪਾਰਟਿਸਪੇਟ ਨਹੀਂ ਕੀਤਾ ਮੈਂ ਵੀ ਕਾਲਜ ਆ ਕੇ ਕਰਨਾ ਸ਼ੁਰੂ ਕੀਤਾ ਤੋਂ ਮੈਂ ਸਾਰੇ ਬੱਚਿਆਂ ਨੂੰ ਕਹੂੰਗਾ ਕਿ ਜਿਹੜੇ ਪਾਰਟਿਸਪੇਟ ਨਹੀਂ ਕਰਦੇ ਕਿ ਕੋਈ ਪਤਾ ਨਹੀਂ ਵੀ ਕਿਹੜੀ ਕਲਾ ਕਿਹੜੇ ਬੱਚੇ ਚ ਹੋ ਸਕਦੀ ਆ ਉਹ ਤੁਹਾਨੂੰ ਪਰਖੇ ਤੋਂ ਜਿਹੜੀ ਆ ਪਤਾ ਲੱਗੂਗਾ ਕਿ ਜਰੂਰ ਆਪਣੀਆਂ ਸੰਗਾ ਲੱਗ ਕੇ ਸਟੇਜ ਤੇ ਚੜਿਆ ਕਰੋ ਪਾਰਟਿਸਪੇਟ ਕਰਿਆ ਕਰੋ ਜ਼ਰੂਰੀ ਨਹੀਂ ਕਿ ਤੁਹਾਡਾ ਕੋਈ ਮੈਡਲ ਆਉਗਾ ਠੀਕ ਹੈ ਤੁਸੀਂ ਜੇ ਉਸ ਫੀਲਡ ਦੇ ਵਿੱਚ ਨਹੀਂ ਵੀ ਜਾਣਾ ਤੇ ਇੱਕ ਜਿਹੜਾ ਕੌਨਫੀਡੈਂਸ ਹੈ ਜ਼ਿੰਦਗੀ ਜਿਉਣ ਲਈ ਕਿਸੇ ਮੁਕਾਮ ਤੇ ਪਹੁੰਚਣ ਲਈ ਸਭ ਤੋਂ ਜ਼ਰੂਰੀ ਚੀਜ਼ ਜਿਹੜੀ ਕੌਨਫੀਡੈਂਸ ਹੈ ਜਿਹੜੀ ਹਿੰਮਤ ਇਸ ਸਟੇਜ ਤੇ ਚੜ ਕੇ ਜਿੰਨਾ ਆਉਂਦਾ ਹੋਰ ਕਿਸੇ ਤਰੀਕੇ ਪਹੁੰਚ ਨਹੀਂ ਸਕਦਾ ਸੋ ਮੈਂ ਇਹਨਾਂ ਸ਼ਬਦਾਂ ਨਾਲ ਹੀ ਦੁਬਾਰਾ ਸਾਡੇ ਬੱਚਿਆਂ ਨੂੰ ਬਹੁਤ ਵਧਾਈ ਦੇਣਾ ਤੇ ਮੈਸਟਰੀ ਕਾਲਜ ਨੂੰ ਵਧਾਈ ਦੇਣਾ ਤੇ ਸਾਰੇ ਪ੍ਰਿੰਸੀਪਲ ਸਾਹਿਬਾਨ ਜਿਹੜੇ ਜਿਹਨਾਂ ਨੇ ਟੀਮਾਂ ਜਿੱਤੀਆਂ ਉਹਨਾਂ ਨੂੰ ਵਧਾਈ ਦਿਨਾ ਤੇ ਮੈਂ ਦੁਬਾਰਾ ਜਤਿੰਦਰ ਚਰਮਾ ਜੀ ਦਾ ਸਾਰੀ ਉਹਨਾਂ ਟੀਮ ਦਾ ਧੰਨਵਾਦ ਕਰਦਾ ਹਾਂ ਹਾਂ ਜੀ ਐਸਜੀ ਕਾਲਜ ਦੇ ਵਿਰੇ ਵਿਖੇ ਜੋ ਵਿਆਵਰਗੀਆਂ ਰਾਊਂਡਾਂ ਚਾਰ ਦਿਨਾਂ ਤੋਂ ਚੱਲ ਰਹੀਆਂ ਹਨ ਅੱਜ ਆਪਣੇ ਸ਼ਾਨੋ ਸ਼ੌਕਤ ਨਾਲ ਅੰਜਾਮ ਤੇ ਪਹੁੰਚੀਆਂ ਹਨ ਅਤੇ ਇਸ ਯੂਥ ਫੈਸਟੀਵਲ ਦੇ ਵਿੱਚ ਸਾਰੇ ਹਿਸਕ ਕਾਲਜਿਸ ਦੇ ਵਿਦਿਆਰਥੀਆਂ ਨੇ ਸਟਾਫ ਨੇ ਟੀਚਰਸ ਨੇ ਮੈਨੇਜਮੈਂਟਾਂ ਨੇ ਬਦਸ਼ਰਦ ਕੇਸ਼ ਮੂਲਿਤ ਕੀਤੀ ਅਤੇ ਇਸ ਮੇਲੇ ਦਾ ਆਨੰਦ ਮਾਨਿਆ ਸੱਜਣਾਂ ਮੈਂ ਧੰਨਵਾਦ ਕਰਾਂਗਾ ਸ਼ਹਿਰ ਦੀ ਹਸਤੀਆਂ ਦਾ ਵੀ ਜਿਨ੍ਹਾਂ ਨੇ ਮਤਲਬ ਇਸ ਮੇਲੇ ਦਾ ਭਾਰੀ ਉਸ਼ਾਹ ਦਿਖਾਉਂਦੇ ਹੋਏ ਇਸ ਦੇ ਵਿੱਚ ਸ਼ਿਰਕਤ ਕੀਤੀ ਅਤੇ ਭਾਰੀ ਸੰਖਿਆ ਦੇ ਵਿੱਚ ਸ਼ਹਿਰ ਦੇ ਪਤਵੰਤੇ ਸੱਜਣਾਂ ਨੇ ਇਸ ਦੇ ਵਿੱਚ ਹਿੱਸਾ ਲਿਆ ਔਰ ਇਸ ਮੇਲੇ ਦੀ ਮੇਨ ਵਿਸ਼ੇਸ਼ਤਾ ਇਹ ਵੀ ਰਹੀ ਕਿ ਸੀਐਮ ਮਾਨ ਨੇ ਆਪਣੇ ਭਗਵੰਤਪਾਨ ਜੀ ਨੇ ਇਸ ਦੇ ਵਿੱਚ ਸ਼ਿਰਕਤ ਕੀਤੀ ਪਹਿਲੀ ਦਿਨ ਉਸ ਦੀ ਤੌਰ ਤੇ ਇਸ ਦਾ ਆਪ੍ਰੀਕਤਾ ਮੈਨੂੰ ਇਹ ਦੱਸਦੇ ਬੜੀ ਹੀ ਖੁਸ਼ੀ ਮਹਿਸੂਸ ਹੋ ਰਹੀ ਹੈ ਦੀ ਆਪਣਾ ਜਿਹੜੇ ਕੀ ਰਿਜ਼ਲਟਸ ਆਏ ਨੇ ਉਹ ਓਵਰਆਲ ਟਰੋਫੀ ਐਸਡੀ ਕਾਲਜ ਨੂੰ ਮਿਲੀ ਹੈ ਔਰ ਸੈਕੰਡ ਓਵਰਆਲ ਟਰੋਫੀ ਐਸਐਸਡੀ ਕਾਲਜ ਨੂੰ ਔਰ ਥਰਡ ਐਸਡੀ ਕਾਲਜ ਆਫ ਐਜੂਕੇਸ਼ਨ ਨੂੰ ਮਿਲੀ ਹੈ ਔਰ ਇਸ ਦੇ ਵਿੱਚ ਨਾਲ ਹੀ ਮੈਂ ਸਾਰੇ ਵਿਦਿਆਰਥੀਆਂ ਨੂੰ ਅਤੇ ਪਾਰਟਿਸਪੈਂਟਸ ਨੂੰ ਅਤੇ ਸਾਰੇ ਸਕੂਲਜ ਦੇ ਸਟਾਫ ਦਾ ਧੰਨਵਾਦ ਕਰਨਾ ਚਾਹੂਗਾ ਉਹਨਾਂ ਨੇ ਕਿਉਂਕਿ ਸਭ ਦੇ ਸਹਿਯੋਗ ਬਿਨਾ ਇਹ ਮੇਲੇ ਦੀ ਸ਼ਾਨ ਨਹੀਂ ਸੀ ਬਣ ਸਕਦੀ ਸਭ ਨੇ ਪੂਰਾ ਸਹਿਯੋਗ ਦਿੱਤਾ ਅਤੇ ਪੂਰਾ ਡਿਸਪਲਿਨ ਦੇ ਵਿੱਚ ਰਹਿ ਕੇ ਅਤੇ ਅਨੁਸ਼ਾਸਨ ਦੇ ਵਿੱਚ ਰਹਿ ਕੇ ਆਪਣਾ ਸਭਨੇ ਸਹਿਯੋਗ ਦਿੱਤਾ ਇਸ ਯੂਥ ਫੈਸਟਿਵਲ ਤੇ ਅਸੀਂ ਪਹੁੰਚੇ ਆ ਅੱਜ ਬਰਨਾਲਾ ਰੇਕੂਲਾ ਜ਼ੋਨ ਦੇ ਵਿੱਚ ਬਰਨਾਲਾ ਐਸਡੀ ਕਾਲਜ ਦੇ ਵਿੱਚ ਮੇਰਾ ਆਪਣਾ ਕਾਲਜ ਹੈ ਜਿੱਥੇ ਮੈਨੂੰ ਆ ਕੇ ਬਹੁਤ ਖੁਸ਼ੀ ਮਹਿਸੂਸ ਹੋਈ ਹੈ ਬਹੁਤ ਅਤਿਅੰਤ ਖੁਸ਼ੀ ਹੋਈ ਹੈ ਕਿ ਮੈਂ ਆਪਣੇ ਕਾਲਜ ਦੇ ਵਿੱਚ ਆਇਆ ਅੱਜ ਤੇ ਆਪ ਉਹੀ ਮਾਹੌਲ ਉਹੀ ਯਾਦਾਂ ਸਾਨੂੰ ਅੱਜ ਜ ਤਾਜ਼ਾ ਹੋ ਗਈਆਂ ਸਾਡੀਆਂ ਤੇ ਸਾਨੂੰ ਸਾਰੇ ਸਾਡੇ ਟੀਚਰਸ ਸਾਡੇ ਸੀਨੀਅਰ ਸਾਡੇ ਨਾਲ ਦੇ ਸਾਥੀ ਸਾਰੇ ਮਿਲੇ ਤੇ ਸਾਨੂੰ ਬਹੁਤ ਹੀ ਵਧੀਆ ਲੱਗਿਆ ਕਾਲਜ ਦੇ ਵਿੱਚ ਮਾਹੌਲ ਰੰਗ ਰੰਗ ਸਾਰਾ ਅਰੇ ਮੈਂ ਇਹੀ ਕਹਿਣਾ ਚਾਹੂੰਗੀ ਕਿ ਇਹ ਜਿਹੜੇ ਖੇਤਰੀ ਯੁਵਕ ਮੇਲੇ ਆਏ ਇਸੇ ਤਰ੍ਹਾਂ ਲੱਗਦੇ ਰਹਿਣੇ ਚਾਹੀਦੇ ਆ ਬਹੁਤ ਚੰਗਾ ਲੱਗਦਾ ਜਦੋਂ ਇੱਕੋ ਮੰਚ ਦੇ ਉੱਤੇ ਬਹੁਤ سارے ਕਾਲਜ ਆ ਜਿਹੜੇ ਇਕੱਠੇ ਹੁੰਦੇ ਆ ਇਹਦੇ ਨਾਲ ਭਾਈਚਾਰਕ ਸਾਂਝ ਵਧਦੀ ਆ ਜਿਹੜੀ ਇਸ ਵੇਲੇ ਦੀ ਬਹੁਤ ਜ਼ਿਆਦਾ ਵੱਧੀ ਲੋੜ ਹੈ ਸੋ ਬਹੁਤ ਜ਼ਿਆਦਾ ਚੰਗਾ ਲੱਗਦਾ ਇਦਾਂ ਦੇ ਮੇਲੇ ਲੱਗਦੇ ਰਹਿਣੇ ਚਾਹੀਦੇ ਆ ਆਹੀ ਰੌਣਕਾਂ ਲੱਗਦੀਆਂ ਰਹਾਂ ਸਾਰੇ ਸਾਰੇ ਸਟੂਡੈਂਟਸ ਨੂੰ ਸਾਰਿਆਂ ਨੂੰ ਬਹੁਤ ਬਧਵਾ ਮੈਂ ਮੇਲਾ ਮੇਲੀਆਂ ਦਾ ਯਾਰਾ ਬੇਲੀਆਂ ਦਾ ਐਵੇਂ ਮੇਲੇ ਲੱਗਦੇ ਰਹਿਣ ਤੇ ਬਹੁਤ ਖੁਸ਼ੀ ਦੇਦੇ ਤੇ ਆਪਾਂ ਸਾਰੇ ਇਕੱਠੇ ਹੁੰਦੇ ਰਹੀਏ ਥੈਂਕ ਯੂ ਥੈਂਕ ਯੂ ਵੈਲ ਮੈਮ ਸ਼ਿਖਾ ਜੀ ਨੂੰ ਕਿ ਉਹ ਬੈਜਸ ਲਗਾ ਕੇ ਸਾਡੇ ਮਹਿਮਾਨਾਂ ਦਾ ਸਵਾਗਤ ਕਰਨ ਸੱਜ ਸ਼ੁਰੂ ਤੋਂ ਹੀ ਸਮਾਗ ਸੇਵੀ ਕਮਾ ਦੇ ਵਿੱਚ ਇਲਾਕੇ ਦੇ ਮੌਜੂਦਾ ਐਮ ਐਲ ਏ ਦਾ ਸਾ ਵਿੱਚ ਸਭੀ ਪ੍ਰਤੀਨਿਧਤਾ ਕਰਨ ਵਾਲੇ ਸਰਦਾਰ ਕੁਲਦੀਪ ਸਿੰਘ ਸਾਡੇ ਪਿਆਰ ਨਾਲ ਜਿੰਨਾਂ ਅਸੀਂ ਕਾਲਾ ਟਿੱਪੋਂ ਕਨੇ ਆ ਕਾਲਾ ਟਿੱਪ ਲੋਕ ਤੇ ਮੈਡਮ ਦੇ ਲੋ ਉਹਨਾਂ ਦੇ ਨਾਲ ਆਏ ਸਾਰੇ ਦੋਸਤ ਸਹਿਬਾਨ ਮੌਜੂਦ ਹਾਜ਼ਰੀ ਅੱਜ اس یوتھ فیسٹیول دا چار روزہ یوتھ فیسٹیول دا آخری دن ہے آخری پڑا ہے پرائز ڈسٹریبیوشن بھی اج ہونا ہے اور نال دی نال دی بڑیا ਆਕਾ ਲੋਗ ਉਪਰ ਆਲੇ ਕਿਤੇ ਹਨ ਮੈਂ ਮੈਮ ਦੀ ਸਫਲਤਾ ਦਾ ਅਤੇ ਮੈਮ ਦੀ ਜ਼ਿੰਦਗੀ ਦਾ ਇੱਕੋ ਹੀ ਮੂਲ ਮੰਤਰ ਹੈ ਕਿ ਕੋਈ ਵੀ ਖੇਤਰ ਹੋਵੇ ਆਪਣਾ ਕੰਮ ਸਾਨੂੰ ਜੋ ਜ਼ਾਦਤ ਭਾਗ ਦਾ ਇਥੇ ਮੁਖੀ ਹੈ ਉਹਨੇ ਮੈਨੂੰ ਉਹਨਾਂ ਕੋਲੋਂ ਬੜਾਈ ਕਿ ਇੱਕ ਟੈਲੀ ਫਿਲਮ ਅਜਾ ਮੈਨੂੰ ਭੇਜੀ ਮੈਂ ਦੇਖੀ ਤਾਂ ਉਹਦੇ ਵਿੱਚ ਮੈਨੂੰ ਪਤਾ ਲੱਗਿਆ ਉਹ ਦੇਖ ਕੇ ਵੀ ਜਿਹੜਾ ਇੱਥੇ ਕੌਂਟ ਤੋਂ ਪਹਿਲਾਂ ਇੱਥੇ ਗੁਰੂ ਘਰ ਹੁੰਦਾ ਸੀ ਉਹ ਧਰਤੀ ਆ ਜਿੱਥੇ ਬਹੁਤ ਸਾਰੇ ਇਤਬਾਸੀਆਂ ਨੇ ਬੈਠ ਕੇ ਸਭਖਸ਼ਾ ਕੀਤੀ ਹੈ ਜਿੱਥੇ ਜਿਹੜੀ ਸਾਡੇ ਲਈ ਬੜੀ ਵੱਡੇ ਮਾਨ ਦੀ ਗੱਲ ਹੈ ਕਿ ਉਸ ਤੋਂ ਬਾਅਦ ਜਿਹੜੇ ਸਾਡੇ ਬਜ਼ੁਰਗ ਸਾਡੇ ਵੱਡਿਆਂ ਨੇ ਇਹ ਹੀ ਸੁਨੇਹਾ ਦਊਂਗਾ ਕਿ ਉਹ ਆਪਣੀ ਪੜ੍ਹਾਈ ਦੇ ਨਾਲ-ਨਾਲ ਜਿਹੜੇ ਸਾਡੇ ਸ਼ੋਸ਼ਣ ਅਮਾਰੇ ਵੇਖੀਆ ਆਪਣਾ ਯੋਗਦਾਨ ਪਾ ਰਹੇ ਹਨ ਕਿਉਂਕਿ ਇਹਨੇ ਤੁਸੀਂ ਸਾਡੇ ਜਿਹੜੇ ਦੇਸ਼ ਦਾ ਸਾਡੇ ਸਟੇਟ ਦਾ ਭਵਿੱਖ ਹੋ ਜਿੱਥੇ ਸਰ ਪੁਦੀਪ ਸਿੰਘ ਜੀ ਢਿੱਲੋਂ ਐਮ ਐਲ ਏ ਬਰਨਾਲਾ ਉਹਨਾਂ ਨੂੰ ਯਾਦਗਾਰੀ ਚਿੰਪੇਂਡ ਕਰਨਾ ਚਾਹਾਂਗੇ ਉਹਨੇ ਜਿਹੜੇ ਮੁਲਵਕ ਦੀਏ ਲੈਣਾ بعد آئے تھنک یو جی ٹیم نمبر 12 تو بعد ٹیم نمبر گیارہ 11, 11 تھے سامنے بعد ٹیم آ رہی ہے ٹیم نمبر اٹھارہ ستندر جی نے ٹیم نمبر ستارہ دوسرا ستان پہلا مچ تھی آجن کے ٹیم نمبر ستارہ والے تی اینہ تو بات ٹیم نمبر بارہ دوسرا ستان تھی ٹیم نمبر بارہ تے پہلا ستان ٹیم نمبر اٹھارہ پنگڑیاں دے مقابلیاں دے رزلٹ سارے میری کود آگے نے سو تسی آرام نال بیٹھ کے سارے ਲੈ ਕੇ ਸੋਹਣੇ ਤਰੀਕੇ ਨਾਲ ਆਪਣੇ ਘਰਾਂ ਨੂੰ ਵਿਦਾ ਹੋਵਗੇ 34 ਨੰਬਰ ਟੀਮ ਝੰਡਾ ਦੇ ਮੁਕਾਬਲੇ 'ਚ ਪਹਿਲਾ ਸਥਾਨ ਦੇ 34 ਨੰਬਰ ਦਾ ਪਹਿਲਾ ਸਥਾਨ ਉਹ ਵੀ ਤਿਆਰ ਵਰ ਤਿਆਰ ਪਹਿਲਾ ਸ਼ਬਾਹ ਦੀ ਟਰੋਫੀ ਲੈਣ ਲਈ 17 ਨੰਬਰ ਜੋ ਮਰ ਦੇ ਮੁਕਾਬਲੇ ਦੇ ਵਿੱਚ ਤੀਸਰਾ ਸਥਾਨ ਰਿਹਾ ਹੈ ਜੀ ਟੀਮ ਨੰਬਰ 17 ਦਾ ਜ਼ੋਰਦਾਰ ਤਾੜੀਆਂ ਟੀਮ ਨੰਬਰ 17 ਤਿੰਨੇ ਟਰੋਫੀਸ ਕੱਢ ਲਓ ਜੀ ਓਵਰਆਲ ਲੋਕ ਕਲਾਮਾਂ ਓਵਰਆਲ ਫਾਈਨ ਆਰਟਸ ਤੇ ਓਵਰਆਲ ਲਿਟਰਰੀ ਸਟੈਂਡ ਨਾਲ ਸਰਕਾਰ ਨਾਲ ਤੁਸੀਂ ਨਾਲ ਇਨਾਮ ਲਵੋ ਨਾਲੇ ਆਪਣੇ ਆਪਣੇ ਪ੍ਰਾਈਜ਼ ਦੀ ਖੁਸ਼ੀ ਮਨਾਓ ਓਵਰ ਆਲੀ ਟ੍ਰੇਰੀ ਓਵਰ ਆਲ ਲੋਕ ਤੁਹਾਡੇ ਕੋਲ ਹੁਣ ਟਾਫੀ ਸਿਰ ਭੰਗੜੇ ਦੀ ਗਿੱਧੇ ਦੀ ਤੇ ਬਾਕੀ ਫਸਟ ਸੈਕੰਡ ਥਰਡ ਦੀ ਹੀ ਰਹਿ ਗਈ ਹੈ ਜੋ ਇਨਸਟਾਲੇਸ਼ਨ ਦੇ ਵਿੱਚ ਪਹਿਲਾ ਸਥਾਨ ਟੀਮ ਨੰਬਰ 12 ਤੇ ਦੂਸਰਾ ਟੀਮ ਨੰਬਰ 18 ਬੱਚੇ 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 ਜਿਆਦਾ ਭੇਜੋ ਜਿਆਦਾ ਭੇਜੋ ਜਾਨਦੇ ਨੇ ਤੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਉਹ ਮੇਲਾ ਦੇਖ ਰਹੇ ਸੀ ਅਜ ਉਹਨਾਂ ਨੇ ਕੀ ਅਬਜ਼ਰਵ ਕੀਤਾ ਤੁਹਾਨੂੰ ਕੀ ਉਹ ਕਹਿਣਾ ਚਾਹੁੰਦੇ ਨੇ ਤੁਹਾਡੀਆਂ ਪ੍ਰਾਪਤੀਆਂ ਦੇ ਬਾਰੇ ਸੋ ਮੈਂ ਬੇਨਤੀ ਕਰੂੰਗੀ ਚੈਲਸਰ ਨੂੰ ਕਿ ਜਦ ਤੱਕ